ਵਿਆਹ ਦੇ ਨਾਂ ਤੇ ਧੋਖਾਧੜੀ ਦੇ ਮਾਮਲੇ ਆਮ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਵਿਆਹ ਕਰਾਉਣ ਲਾੜੇ ਨੂੰ ਨਾ ਤਾਂ ਲਾੜੀ ਮਿਲੀ ਤੇ ਨਾ ਹੀ ਲਾੜੀ ਦਾ ਘਰ। ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਨੌਜਵਾਨ ਬਰਾਤ ਦੇ ਨਾਲ ਵਿਆਹ ਕਰਾਉਣ ਵਾਸਤੇ ਪਹੁੰਚਿਆ, ਪਰ ਜਦੋਂ ਮੌਕੇ ਤੇ ਪਹੁੰਚੇ ਤਾਂ ਲੜਕੀ ਹੀ ਨਹੀਂ ਮਿਲੀ। ਇੰਨਾ ਹੀ ਨਹੀਂ, ਜਦੋਂ ਮੁਹੱਲੇ ਵਾਲਿਆਂ ਨੂੰ ਲੜਕੀ ਦੀ ਤਸਵੀਰ ਦਿਖਾਈ ਗਈ ਤਾਂ ਲੋਕਾਂ ਨੇ ਕਿਹਾ ਇਹ ਤਾਂ ਸਾਡੇ ਮੁਹੱਲੇ ਦੀ ਨਹੀਂ ਹੈ, ਜਿਸ ਤੋਂ ਬਾਅਦ ਬੇਰੰਗ ਹੀ ਬਰਾਤ ਨੂੰ ਵਾਪਸ ਪਰਤਣਾ ਪਿਆ। ਜੋ ਜਾਣਕਾਰੀ ਸਾਹਮਣੇ ਆਈ ਹੈ, ਅੰਮ੍ਰਿਤਸਰ ਦੇ ਪਿੰਡ ਸੁਲਤਾਨਵਿੰਡ ਤੋਂ ਮੋਗਾ 'ਚ ਸੱਜ ਧੱਜ ਕੇ ਸਿਹਰਾ ਬੰਨ੍ਹ ਕੇ ਲਾੜਾ ਬਰਾਤ ਨਾਲ ਕਾਰ ਵਿੱਚ ਲਾੜੀ ਦੇ ਘਰ ਪਹੁੰਚਿਆ, ਪਰ ਉਸ ਨੂੰ ਨਾ ਤਾਂ ਲਾੜੀ ਮਿਲੀ ਤੇ ਨਾ ਹੀ ਲਾੜੀ ਦਾ ਘਰ। ਇਹ ਸੁਣ ਕੇ ਲਾੜੇ ਵਾਲੇ ਪਾਸੇ ਦੇ ਲੋਕਾਂ ਨੂੰ ਵਿਸ਼ਵਾਸ ਨਹੀਂ ਹੋਇਆ। ਜਦੋਂ ਉਹਨਾਂ ਨੇ ਦੁਲਹਨ ਦੀ ਫੋਟੋ ਦਿਖਾਈ ਤਾਂ ਫੋਟੋ ਦੇਖ ਕੇ ਕੁਝ ਮੁਹੱਲੇ ਦੇ ਮੋਹਤਬਾਰ ਬੋਲੇ, ਇਹ ਕੁੜੀ ਸਾਡੇ ਮੁਹੱਲੇ ਦੀ ਰਹਿਣ ਵਾਲੀ ਨਹੀਂ ਹੈ, ਜਿਸ ਨੂੰ ਸੁਣ ਕੇ ਇਹ ਸਭ ਹੈਰਾਨ ਰਹਿ ਗਏ। ਮੌਕੇ ਤੇ ਲਾੜੀ ਦੀ ਭਰਜਾਈ ਮਨਪ੍ਰੀਤ ਕੌਰ ਨੇ ਦੱਸਿਆ ਕਿ ਉਸਦੇ ਮਾਮਾ ਜੀ ਦੀ ਇਹ ਲੜਕੀ ਹੈ। ਉਸਨੇ ਦੱਸਿਆ ਕਿ ਉਹ ਯੂਕੇ ਵਿੱਚ ਰਹਿੰਦੇ ਸਨ ਅਤੇ ਰੋਜ਼ ਹੀ ਵਿਆਹ ਦੀਆਂ ਤਿਆਰੀਆਂ ਸੰਬੰਧੀ ਗੱਲ ਹੁੰਦੀ ਰਹਿੰਦੀ ਸੀ, ਪਰ ਜਦੋਂ ਮੋਗਾ ਪਹੁੰਚੇ ਤਾਂ ਉਹਨਾਂ ਨੂੰ ਘਰ ਹੀ ਨਹੀਂ ਲੱਭ ਰਿਹਾ। ਉਸਨੇ ਦੱਸਿਆ ਕਿ ਤਕਰੀਬਨ ਪੰਦਰਾਂ ਵੀਹ ਸਾਲ ਪਹਿਲਾਂ ਉਹ ਮੋਗਾ ਆਈ ਸੀ, ਪਰ ਹੁਣ ਮੋਗੇ ਦਾ ਮੁਹੱਲਾ ਬਦਲ ਚੁੱਕਿਆ ਹੈ, ਜਿਸ ਕਰਕੇ ਉਸ ਨੂੰ ਸਮਝ ਹੀ ਨਹੀਂ ਆ ਰਹੀ। ਪਰ ਜਦੋਂ ਵੀ ਲੜਕੀ ਵਾਲਿਆਂ ਦੇ ਨਾਲ ਫੋਨ ਤੇ ਗੱਲ ਹੁੰਦੀ ਸੀ ਤਾਂ ਉਹ ਕਹਿ ਦਿੰਦੇ ਸੀ ਕਿ ਬੱਸ ਸਟੈਂਡ ਦੇ ਨਜ਼ਦੀਕ ਛੇ ਨੰਬਰ ਗਲੀ ਹੈ, ਪਰ ਛੇ ਨੰਬਰ ਗਲੀ ਵਿੱਚ ਇਸ ਤਰ੍ਹਾਂ ਦਾ ਕੋਈ ਪਰਿਵਾਰ ਰਹਿੰਦਾ ਹੀ ਨਹੀਂ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਖੁਦ ਨਾਲ ਧੋਖਾ ਹੋਣ ਦੇ ਇਲਜ਼ਾਮ ਲਗਾਏ ਨੇ। ਵਿਆਹ ਦੇ ਨਾਂ ਤੇ ਧੋਖਾਧੜੀ ਦੇ ਮਾਮਲੇ ਆਮ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਵਿਆਹ ਕਰਾਉਣ ਲਾੜੇ ਨੂੰ ਨਾ ਤਾਂ ਲਾੜੀ ਮਿਲੀ ਤੇ ਨਾ ਹੀ ਲਾੜੀ ਦਾ ਘਰ। ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਨੌਜਵਾਨ ਬਰਾਤ ਦੇ ਨਾਲ ਵਿਆਹ ਕਰਾਉਣ ਵਾਸਤੇ ਪਹੁੰਚਿਆ, ਪਰ ਜਦੋਂ ਮੌਕੇ ਤੇ ਪਹੁੰਚੇ ਤਾਂ ਲੜਕੀ ਹੀ ਨਹੀਂ ਮਿਲੀ। ਇੰਨਾ ਹੀ ਨਹੀਂ, ਜਦੋਂ ਮੁਹੱਲੇ ਵਾਲਿਆਂ ਨੂੰ ਲੜਕੀ ਦੀ ਤਸਵੀਰ ਦਿਖਾਈ ਗਈ ਤਾਂ ਲੋਕਾਂ ਨੇ ਕਿਹਾ ਇਹ ਤਾਂ ਸਾਡੇ ਮੁਹੱਲੇ ਦੀ ਨਹੀਂ ਹੈ, ਜਿਸ ਤੋਂ ਬਾਅਦ ਬੇਰੰਗ ਹੀ ਬਰਾਤ ਨੂੰ ਵਾਪਸ ਪਰਤਣਾ ਪਿਆ। ਜੋ ਜਾਣਕਾਰੀ ਸਾਹਮਣੇ ਆਈ ਹੈ, ਅੰਮ੍ਰਿਤਸਰ ਦੇ ਪਿੰਡ ਸੁਲਤਾਨਵਿੰਡ ਤੋਂ ਮੋਗਾ 'ਚ ਸੱਜ ਧੱਜ ਕੇ ਸਿਹਰਾ ਬੰਨ੍ਹ ਕੇ ਲਾੜਾ ਬਰਾਤ ਨਾਲ ਕਾਰ ਵਿੱਚ ਲਾੜੀ ਦੇ ਘਰ ਪਹੁੰਚਿਆ, ਪਰ ਉਸ ਨੂੰ ਨਾ ਤਾਂ ਲਾੜੀ ਮਿਲੀ ਤੇ ਨਾ ਹੀ ਲਾੜੀ ਦਾ ਘਰ। ਇਹ ਸੁਣ ਕੇ ਲਾੜੇ ਵਾਲੇ ਪਾਸੇ ਦੇ ਲੋਕਾਂ ਨੂੰ ਵਿਸ਼ਵਾਸ ਨਹੀਂ ਹੋਇਆ। ਜਦੋਂ ਉਹਨਾਂ ਨੇ ਦੁਲਹਨ ਦੀ ਫੋਟੋ ਦਿਖਾਈ ਤਾਂ ਫੋਟੋ ਦੇਖ ਕੇ ਕੁਝ ਮੁਹੱਲੇ ਦੇ ਮੋਹਤਬਾਰ ਬੋਲੇ, ਇਹ ਕੁੜੀ ਸਾਡੇ ਮੁਹੱਲੇ ਦੀ ਰਹਿਣ ਵਾਲੀ ਨਹੀਂ ਹੈ, ਜਿਸ ਨੂੰ ਸੁਣ ਕੇ ਇਹ ਸਭ ਹੈਰਾਨ ਰਹਿ ਗਏ। ਮੌਕੇ ਤੇ ਲਾੜੀ ਦੀ ਭਰਜਾਈ ਮਨਪ੍ਰੀਤ ਕੌਰ ਨੇ ਦੱਸਿਆ ਕਿ ਉਸਦੇ ਮਾਮਾ ਜੀ ਦੀ ਇਹ ਲੜਕੀ ਹੈ। ਉਸਨੇ ਦੱਸਿਆ ਕਿ ਉਹ ਯੂਕੇ ਵਿੱਚ ਰਹਿੰਦੇ ਸਨ ਅਤੇ ਰੋਜ਼ ਹੀ ਵਿਆਹ ਦੀਆਂ ਤਿਆਰੀਆਂ ਸੰਬੰਧੀ ਗੱਲ ਹੁੰਦੀ ਰਹਿੰਦੀ ਸੀ, ਪਰ ਜਦੋਂ ਮੋਗਾ ਪਹੁੰਚੇ ਤਾਂ ਉਹਨਾਂ ਨੂੰ ਘਰ ਹੀ ਨਹੀਂ ਲੱਭ ਰਿਹਾ। ਉਸਨੇ ਦੱਸਿਆ ਕਿ ਤਕਰੀਬਨ ਪੰਦਰਾਂ ਵੀਹ ਸਾਲ ਪਹਿਲਾਂ ਉਹ ਮੋਗਾ ਆਈ ਸੀ, ਪਰ ਹੁਣ ਮੋਗੇ ਦਾ ਮੁਹੱਲਾ ਬਦਲ ਚੁੱਕਿਆ ਹੈ, ਜਿਸ ਕਰਕੇ ਉਸ ਨੂੰ ਸਮਝ ਹੀ ਨਹੀਂ ਆ ਰਹੀ। ਪਰ ਜਦੋਂ ਵੀ ਲੜਕੀ ਵਾਲਿਆਂ ਦੇ ਨਾਲ ਫੋਨ ਤੇ ਗੱਲ ਹੁੰਦੀ ਸੀ ਤਾਂ ਉਹ ਕਹਿ ਦਿੰਦੇ ਸੀ ਕਿ ਬੱਸ ਸਟੈਂਡ ਦੇ ਨਜ਼ਦੀਕ ਛੇ ਨੰਬਰ ਗਲੀ ਹੈ, ਪਰ ਛੇ ਨੰਬਰ ਗਲੀ ਵਿੱਚ ਇਸ ਤਰ੍ਹਾਂ ਦਾ ਕੋਈ ਪਰਿਵਾਰ ਰਹਿੰਦਾ ਹੀ ਨਹੀਂ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਖੁਦ ਨਾਲ ਧੋਖਾ ਹੋਣ ਦੇ ਇਲਜ਼ਾਮ ਲਗਾਏ ਨੇ।